ਇਹ ਸ਼ੈਰੀ ਕਲਸੀ, ਉਹ ਬੱਲੇ ਸ਼ੈਰੀ ਕਲਸੀ, ਤੂੰ 2022 ਦਾ ਵੇਲਾ ਭੁੱਲ ਗਿਆ? ਉਹ 2022 ਭੁੱਲ ਗਿਆ ਓਏ। ਉਹ ਕਿਰਤ ਘਾਣਾ ਓਏ, ਉਹ ਤੂੰ ਵੱਡਾ ਕਿਰਤ ਘਾਣਾ ਓਏ। ਉਹ ਤੈਨੂੰ ਐਮਪੀ ਦੀ ਟਿਕਟ ਪਤਾ ਕਿਉਂ ਮਿਲੀ ਆ? ਉਹਨਾਂ ਵੇਖਿਆ ਕਿੰਨੇ ਕਿੰਨੇ ਸਭ ਤੋਂ ਵੱਧ ਪੈਸੇ ਕਮਾਏ ਸਾਰੇ ਜ਼ਿਲ੍ਹਿਆਂ 'ਚ। ਗੁਰਦਾਸਪੁਰ ਜ਼ਿਲ੍ਹੇ ਤੇਰਾ ਇੱਕ ਨੰਬਰ ਸੀਗਾ। ਗੁਰਦਾਸਪੁਰ ਜ਼ਿਲ੍ਹੇ ਤੂੰ ਸਭ ਤੋਂ ਵੱਧ ਕਰਪਟ ਆ। ਤੂੰ ਉਦੋਂ ਸਟੇਜ ਤੇ ਕਿਹਾ ਮੈਂ 1 ਰੁਪਈਆ ਨਹੀਂ ਖਾਧਾ। ਜੇ ਤੂੰ 1 ਰੁਪਈਆ ਨਹੀਂ ਖਾਧਾ, ਆਪਣੇ ਪੁੱਤ ਨੂੰ ਲੈ ਕੇ ਗੁਰਦੁਆਰੇ ਚੜ੍ਹ ਜਾ, ਮੈਂ ਗਵਾਹ ਆ। ਉਹ ਇੰਨਾ ਝੂਠ, ਉਹ ਕੁੜਿਆ ਤੂੰ ਝੂਠ ਹੀ ਗੋਂਦਾ। ਭਰਾਵੋ, ਤਗੜੇ ਹੋ ਕੇ ਕਿਸੇ ਦੀ ਪਰਵਾਹ ਨਹੀਂ ਕਰਨੀ, ਅਸੀਂ ਤੁਹਾਡੇ ਨਾਲ ਖੜੇ ਆ, ਆਪਣੇ ਪਿੱਠ ਤੇ ਚੱਲਾਂਗੇ। ਤੁਸੀਂ ਤਗੜੇ ਹੋ ਕੇ ਜਿਤਾਉਣਾ ਰੰਧਾਵਾ ਸਾਹਿਬ ਨੂੰ।
ਆ ਜਿਹੜਾ ਜੈਂਤੀਪੁਰੀਆ ਤੁਰਿਆ ਫਿਰਦਾ, ਆਖਦਾ ਸੀ ਮੈਨੂੰ, ਕਹਿੰਦਾ ਸੀ, ਕਹਿੰਦਾ ਮੈਨੂੰ ਅੱਜ ਕਹਿੰਦਾ ਕਿਰਤ ਘਾਣਾ। ਮੈਂ ਕਹਿੰਦਾ ਹਾਂ ਮੈਂ ਕਿਰਤ ਘਾਣਾ, ਪਰ ਮੈਂ ਪਹਿਲਾਂ ਆਪਣੇ ਬਟਾਲੇ ਦੇ ਲੋਕਾਂ ਵਾਸਤੇ ਆ। ਤੂੰ ਆਪਣਾ ਬੱਚਾ ਲੈ ਕੇ ਗੁਰਦੁਆਰੇ ਚੜ੍ਹ ਜਾ। ਮੈਨੂੰ ਕਹਿੰਦਾ ਸੀ, ਕਹਿੰਦਾ ਮੇਰੀ ਸ਼ਰਾਬ ਦੇ ਸੈਂਪਲ ਫੇਲ ਹੋ ਗਏ ਆ, ਅਫਸਰ ਨੂੰ ਫੋਨ ਕਰਕੇ ਮੇਰੇ ਸੈਂਪਲ ਪਾਸ ਕਰਾ। ਮੈਂ ਕਿਹਾ ਇਸ ਸੋਚ ਨਾਲ ਮੇਰੇ ਨਾਲ ਨਾ ਚੱਲੀਂ, ਮੈਨੂੰ ਲੋਕਾਂ ਨੇ ਜਿਤਾਇਆ, ਮੈਂ ਤੇਰੇ ਗਲਤ ਕੰਮਾਂ ਦੇ ਵਿੱਚ ਸਾਥ ਨਹੀਂ ਦੇਣਾ, ਜਾ ਚਲਾ ਜਾ। ਇਹ ਦਬਕੇ ਜੇ ਪਹਿਲਾਂ ਚੱਲਦੇ ਰਹੇ ਤੁਹਾਡੇ, ਲੋਕ ਸੁਣਦੇ ਰਹੇ। ਜਿੰਨਾ ਕੁ ਹੈਗਾ ਮੇਰਾ ਵੀਰ, ਓਨਾ ਕੁ ਰਹਿਓ। ਬਹੁਤੀ ਗੱਲ ਕਰਨ ਦੀ ਲੋੜ ਨਹੀਂ, ਮੈਨੂੰ ਕੱਲੀ ਕੱਲੀ ਰਗ ਰਗ ਦਾ ਪਤਾ ਹੈ, ਕਿੱਥੇ ਗੁਜਰਾਤ ਹੈ, ਕੀ ਕੁਝ ਹੁੰਦਾ ਹੈ। ਠੀਕ ਹੈ, ਆਮ ਘਰਾਂ ਚੋਂ ਉੱਠ ਕੇ ਆਏ ਆ, ਪਰ ਇੰਨੀ ਗੱਲ ਹਿੱਕ ਠੋਕ ਕੇ ਕਹਿਣਾ, ਹਰਾਮ ਦੀ ਕਮਾਈ ਨਹੀਂ ਕੀਤੀ ਤੁਹਾਡੇ ਵਾਂਗੂ, ਦੋ ਨੰਬਰ ਦੇ ਧੰਦੇ ਨਹੀਂ ਕੀਤੇ। ਸਾਡੇ ਨਾਲ ਮੁਕਾਬਲਾ।